ਅਸੀਂ ਜਪੁਜੀ ਸਾਹਿਬ ਦਾ ਪਾਠ ਕਰਦੇ ਹੋਏ ਹਰ ਰੋਜ਼ ਇਹ ਸ਼ਬਦ ਮੂੰਹ ਤੋਂ ਬੋਲਦੇ ਹਾਂ, ਪਰ ਇਸ ਦਾ ਮਤਲਬ ਅਮਲੀ ਤੌਰ 'ਤੇ ਕਿਸੇ ਵਿਰਲੇ ਨੇ ਹੀ ਸੋਚ ਵਿੱਚ ਲਿਆਂਦਾ ਹੋਵੇਗਾ। ਵਾਹਿਗੁਰੂ ਨੂੰ ਹਾਜ਼ਰ ਨਾਜ਼ਰ ਵੇਖ ਕੇ ਤੇ ਉਹਦੇ ਵੱਲ ਧਿਆਨ ਕਰਕੇ ਜਿਸ ਵੇਲੇ ਦਿਲੋਂ ਇਹ ਸ਼ਬਦ ਪੜ੍ਹੀਏ ਤਾਂ ਮਨ ਉੱਤੇ ਇੱਕ ਬੜੀ ਜ਼ਬਰਦਸਤ ਲਹਿਰ ਫਿਰ ਜਾਂਦੀ ਹੈ ਤੇ ਸੁਰਤ ਫੌਰਨ ਜ਼ਬਾਨ ਨੂੰ ਰੋਕ ਦਿੰਦੀ ਹੈ ਕਿ ਇਹ ਕੀ ਕਹਿਣ ਲੱਗਾ ਹੈ, ਵਾਹਿਗੁਰੂ ਦੇ ਸਾਹਮਣੇ ਕੀ ਇਕਰਾਰ ਕਰਨ ਲੱਗਾ ਹੈ, ਕੀ ਇਸ ਨੂੰ ਪੂਰਾ ਕਰ ਸਕੇਂਗਾ? ਜੇ ਸਾਡਾ ਕਾਰੋਬਾਰ ਫੇਲ੍ਹ ਹੋ ਰਿਹਾ ਹੋਵੇ ਤਾਂ ਕੀ ਅਸੀਂ ਵਾਹਿਗੁਰੂ ਦੀ ਮਰਜ਼ੀ ਉੱਤੇ ਛੱਡਣ ਨੂੰ ਤਿਆਰ ਹਾਂ? ਜੇ ਘਰ ਵਿੱਚ ਕੋਈ ਬਿਮਾਰ ਹੋਵੇ, ਕੀ ਅਸੀਂ ਉਹਦੇ ਵਾਸਤੇ ਇਹ ਕਹਿਣ ਨੂੰ ਤਿਆਰ ਹਾਂ ਕਿ ਭਾਵੇਂ ਵਾਹਿਗੁਰੂ ਤੂੰ ਰਾਜ਼ੀ ਕਰ ਭਾਵੇਂ ਮਾਰ, ਤੇਰੀ ਮਰਜ਼ੀ? ਅਸੀਂ ਕਦੀ ਵੀ ਦਿਲੋਂ ਭੈੜਾ ਨਤੀਜਾ ਮੰਨਣ ਵਾਸਤੇ ਤਿਆਰ ਨਹੀਂ ਹੁੰਦੇ। ਜੇਕਰ ਜੋ ਤੁਧੁ ਭਾਵੈ ਸਾਈ ਭਲੀ ਕਾਰ ਮੂੰਹੋਂ ਕਹਿ ਵੀ ਬੈਠੇ ਹਾਂ ਤਾਂ ਵਾਪਸ ਲੈਣ ਵਾਸਤੇ ਤਿਆਰ ਹੋ ਜਾਵਾਂਗੇ। ਕੋਈ ਵੀ ਐਡਾ ਬਹਾਦਰ ਨਹੀਂ ਨਿਕਲੇਗਾ ਜਿਹੜਾ ਭੈੜੇ ਨਤੀਜੇ ਨੂੰ ਖੁਸ਼ੀ ਨਾਲ ਮੰਨੇ। ਸਾਡੀ ਅਰਦਾਸ ਹਮੇਸ਼ਾ ਇਹੀ ਹੋਵੇਗੀ ਕਿ ਹੇ ਵਾਹਿਗੁਰੂ, ਤੂੰ ਸਾਡਾ ਕੰਮ-ਕਾਜ ਸਵਾਰ ਦੇ ਤੇ ਬਿਮਾਰ ਨੂੰ ਰਾਜ਼ੀ ਕਰ ਦੇ। ਅਸੀਂ ਸੱਚੇ ਦਿਲ ਨਾਲ ਕਦੀ ਵੀ ਇਹ ਕਹਿਣ ਦਾ ਹੀਆ ਨਹੀਂ ਕਰਾਂਗੇ ਕਿ ਭਾਵੇਂ ਵਾਹਿਗੁਰੂ ਕੰਮ-ਕਾਜ ਨਾ ਸਵਾਰੇ ਤੇ ਭਾਵੇਂ ਬਿਮਾਰ ਨੂੰ ਰਾਜ਼ੀ ਨਾ ਕਰੇ, ਅਸੀਂ ਉਸ ਦੀ ਰਜ਼ਾ ਵਿੱਚ ਖੁਸ਼ ਰਹਾਂਗੇ। ਜਿਨ੍ਹਾਂ ਸੰਤਾਂ ਨੇ ਇਹ ਸ਼ਬਦ ਉਚਾਰਨ ਕੀਤਾ ਹੈ, ਉਹਨਾਂ ਨੇ ਕੀ ਸੋਚਿਆ, ਕੀ ਡਿੱਠਾ, ਕਿਉਂ ਹਰ ਇੱਕ ਦੇ ਕੰਨ ਵਿੱਚ ਇਸ ਸ਼ਬਦ ਦੀ ਆਵਾਜ਼ ਪਾਈ? ਇਹ ਸਵਾਲ ਦਿਲ ਵਿੱਚ ਪੈਦਾ ਹੁੰਦੇ ਹਨ ਤੇ ਜਦ ਨਾਲ ਇਹ ਖਿਆਲ ਆਉਂਦਾ ਹੈ ਕਿ ਸੰਤਾਂ ਦਾ ਵਾਕ ਵਿਅਰਥ ਨਹੀਂ ਹੈ, ਇਹ ਪੂਰਾ ਸੱਚਾ ਸ਼ਬਦ ਹੈ, ਤਾਂ ਮਨ ਜ਼ਰੂਰ ਸੱਚ ਵਾਲੇ ਪਾਸੇ ਜਾਂਦਾ ਹੈ ਤੇ ਵਾਹਿਗੁਰੂ ਵੱਲੋਂ ਇਸ ਸਵਾਲ ਦੇ ਜਵਾਬ ਦੀ ਤਾਂਘ ਕਰਦਾ ਹੈ। ਜਦ ਦਿਲੀ ਚਾਅ ਨਾਲ ਵਾਹਿਗੁਰੂ ਅੱਗੇ ਇਸ ਗੁੰਝਲ 'ਤੇ ਰੌਸ਼ਨੀ ਪਾਉਣ ਵਾਸਤੇ ਅਰਦਾਸ ਕੀਤੀ ਜਾਵੇ ਤਾਂ ਫੌਰਨ ਜਵਾਬ ਆਉਂਦਾ ਹੈ, ਹੇ ਭੁੱਲਿਆ ਸਿੱਖਾ, ਤੂੰ ਹਰ ਰੋਜ਼ ਪ੍ਰੇਮ ਨਾਲ ਦਰਬਾਰ ਸਾਹਿਬ ਦਾ ਪਾਠ ਕਰਦਾ ਹੈ, ਪਰ ਵਾਹਿਗੁਰੂ ਦੀ ਪਛਾਣ ਪੂਰੀ ਤਰ੍ਹਾਂ ਹਾਸਲ ਨਹੀਂ ਕੀਤੀ।
ਹੋਰ ਜ਼ਿਆਦਾ ਧਿਆਨ ਨਾਲ ਪਾਠ ਕਰ। ਜਦ ਤੈਨੂੰ ਨਿਸ਼ਚਾ ਹੋ ਜਾਵੇਗਾ ਕਿ ਵਾਹਿਗੁਰੂ ਤਾਂ ਪਿਤਾ ਮਾਤਾ ਵਾਂਗ ਪ੍ਰੇਮ ਹੀ ਪ੍ਰੇਮ ਹੈ, ਉਹ ਆਪਣੇ ਬੱਚਿਆਂ ਦਾ ਬੁਰਾ ਚਿਤਵ ਹੀ ਨਹੀਂ ਸਕਦਾ। ਸਜ਼ਾ ਦੇਣੀ ਤਾਂ ਇੱਕ ਪਾਸੇ ਰਹੀ, ਉਹ ਕੌੜਾ ਬੋਲਣਾ ਹੀ ਨਹੀਂ ਜਾਣਦਾ। ਉਹ ਔਗਣਾਂ ਨੂੰ ਚਿਤਾਰਦਾ ਨਹੀਂ। ਉਹ ਸਰਬ ਸ਼ਕਤੀਮਾਨ ਹੈ। ਜਦ ਤੂੰ ਵਾਹਿਗੁਰੂ ਦੇ ਸੁਭਾਅ ਦੀ ਕੁਝ ਵੀ ਵਾਕਫ਼ੀਅਤ ਹਾਸਲ ਕਰ ਲਵੇਂਗਾ ਤਾਂ ਤੇਰਾ ਭਰਮ ਹਟ ਜਾਵੇਗਾ। ਤੈਨੂੰ ਇਹ ਪਤਾ ਲੱਗ ਜਾਵੇਗਾ ਕਿ ਵਾਹਿਗੁਰੂ ਨਾਲੋਂ ਹੋਰ ਕੋਈ ਹਮਦਰਦ ਦੁਨੀਆਂ ਵਿੱਚ ਨਹੀਂ ਮਿਲ ਸਕਦਾ। ਤਦੋਂ ਤੂੰ ਹਰ ਮੌਕੇ ਤੇ ਇਹੀ ਸ਼ਬਦ ਪੜ੍ਹੇਂਗਾ, ਜੋ ਤੁਧੁ ਭਾਵੈ ਸਾਈ ਭਲੀ ਕਾਰ। ਤੇ ਪੂਰੀ ਤਸੱਲੀ ਅਤੇ ਪੂਰੀ ਖੁਸ਼ੀ ਨਾਲ ਕੁੱਲ ਮਸਲੇ ਵਾਹਿਗੁਰੂ ਨੂੰ ਸਪੁਰਦ ਕਰਨ ਵਾਸਤੇ ਤਿਆਰ ਹੋ ਜਾਵੇਂਗਾ ਤੇ ਨਤੀਜਾ ਕਦੀ ਵੀ ਮਾਯੂਸੀ ਵਾਲਾ ਨਹੀਂ ਹੋਵੇਗਾ। ਜੇਕਰ ਤੇਰੀ ਮੰਗ ਵਿੱਚ ਕੋਈ ਗਲਤੀ ਹੈ ਤਾਂ ਉਹ ਦਰੁਸਤ ਹੋ ਜਾਵੇਗੀ ਤੇ ਦਿਲ ਉਸ ਨਤੀਜੇ ਵਾਸਤੇ ਤਿਆਰ ਹੋਵੇਗਾ, ਜਿਹੜਾ ਡਾਢਾ ਚੰਗਾ ਤੇ ਤੇਰੀ ਤਸੱਲੀ ਅਨੁਸਾਰ ਹੋਵੇਗਾ। ਤੂੰ ਮੇਰਾ ਪਿਤਾ ਤੂੰ ਹੈ ਮੇਰਾ ਮਾਤਾ, ਤੂੰ ਮੇਰਾ ਬੰਧਪ ਤੂੰ ਮੇਰਾ ਭਰਾਤਾ, ਤੂੰ ਮੇਰਾ ਰਾਖਾ ਸਭਨੀ ਥਾਈ, ਤਾਂ ਭਉ ਕੇਹਾ ਕਾਢਾ ਜੀਉ। ਮਿੱਠ ਬੋਲੜਾ ਜੀ ਹਰਿ ਸੱਜਣ ਸੁਆਮੀ ਮੋਰਾ, ਹਉ ਸੰਮਲ ਥਕੀ ਜੀ ਉਹ ਕਦੇ ਨਾ ਬੋਲੇ ਕੌਰਾ।